ਸੰਧਾਰਾ ਲੈ ਕੇ ਆਇਆ ਧੀ ਨੂੰ ਸੰਧਾਰਾ ਲੈ ਕੇ ਆਇਆ ਧੀ ਨੂੰ
ਨਾਨੀ ਆਪਣੇ ਨੂੰ ਪਿੱਛੇ ਕਿਉਂ ਲਾਈ
ਹਾਂ ਬਿਸਕੁਟ ਖਾਓ ਸਾਗ ਵੀ ਲਿਆਂਦਾ ਤੈਨੂੰ ਖਾਣ ਨੂੰ ਵੱਡਿਆ ਵੱਡਾ ਸਾਗ ਆਏ ਮੈਂ ਡਰਦੇ ਮਾਰਾ ਤੋੜਤੀ ਸੀ ਉਂਗਲ ਮਾਮੀ ਦੀ
ਆ ਲੋ ਓ ਵਾਓ ਨਾਨੀ। ਕਿੱਦਾਂ ਡੈਡੀ ਆ ਜਾ ਪੀਪਾ ਲੈ ਕੇ ਉਧਰ ਨੂੰ।
ਉਰੇ ਨੂੰ ਆ ਜਾ ਸੰਧਾਰਾ ਲੈ ਕੇ ਆਇਆ ਧੀ ਨੂੰ ਸੰਧਾਰਾ ਲੈ ਕੇ ਆਇਆ ਧੀ ਨੂੰ
ਸਤਿ ਸ਼੍ਰੀ ਅਕਾਲ ਜੀ ਨਾਨਾ ਜੀ।
ਉਹ ਹੁਣੇ ਹਣੇ ਹੁਣੇ
ਹੁਣ ਨਹੀਂ ਹਜੇ ਨਹੀਂ ਸਤਿ ਸ੍ਰੀ ਅਕਾਲ ਬਣਾਉਣੀ ਉਹ ਵੱਡਾ ਵੀ ਭੁੱਲ ਗਿਆ
ਆ ਦੇ ਨਾਨਾ ਕਹਿੰਦਾ ਮੈਂ ਤਾਰੇ ਵਾਸਤੇ ਨਾ ਪੀਪਾ ਲੈ ਕੇ ਆਂਦਾ ਬਿਸਕੁਟਾਂ ਦਾ।
ਕਿਉਂ?
ਲੈ ਲਈਏ ਨਾਨੂ ਕਿੱਦਾਂ ਨਾਨਾ ਜੀ ਦੇ ਦੋ।
ਚਲਾ ਹਾਂ ਲਓ ਬਈ।
ਆ ਲੋ ਓ ਵਾਓ ਨਾਨੀ।
ਸਾਗ ਵੀ ਲਿਆਂਦਾ ਤੈਨੂੰ ਖਾਣ ਨੂੰ ਵੱਡਿਆ ਵੱਡਾ ਸਾਗ
ਥੈਂਕ ਯੂ ਨਾਨੀ।
ਤੂੰ ਰੌਲਾ ਪਾਉਣਾ।
ਦੇਖ ਦੇਖਿਆ ਕਿਵੇਂ ਭੱਜਿਆ
ਨਾਨੀ ਆਪਣੇ ਨੂੰ ਪਿੱਛੇ ਕਿਉਂ ਲਾਈ
ਹਾਂ ਬਿਸਕੁਟ ਖਾਓ ਸੰਧਾਰਾ ਲੈ ਕੇ ਆਈ ਆ ਤੇਰੀ ਮੰਮੀ ਨੂੰ ਮੈਂ ਕਿਹਾ ਤਾਰੇ ਹੁਣੇ ਬਿਸਕੁਟ ਖਾ ਲੈਣਗੇ ਖਾਓਗੇ ਨਾ ਹਾਂ ਕਹਿ ਬਿਸਕੁਟ ਆ?
ਹਾਂ
ਕਿੰਨੇ ਦੋ ਹੀ ਦੋ ਨਾਲ ਢਿੱਡ ਭਰ ਜੂਗਾ ਲਾ ਢਿੱਡ ਤਾਂ ਏਡਾ ਵੱਡਾ ਹਾਂ ਫਿਰ ਦੋਨਾਂ ਦੇ ਤੇ ਜ਼ਿਆਦੇ ਚਾਹੀਦੇ ਬਿਸਕੁਟ ਦੇ ਢਿੱਡ ਚ ਤਾਂ ਪੰਜ
ਦੋ ਹਾਂ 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 ਹਾਂ
ਮੈਨੂੰ ਕਦਾ ਲਿਆ ਕੇ ਨੀ ਦਿੱਤਾ ਤੂੰ ਮੈਨੂੰ ਕਹਿੰਦਾ ਮੈਂ ਕੜਾ ਲੈ ਕੇ ਦਊਂਗਾ ਨਾਨੀ ਕਿੱਥੇ ਆ ਕੜਾ
ਹਾਂ ਦਾਦੀ
ਹਾਂ
ਆਰੇ ਕੋ ਕਦੇ ਦੀ ਕੀ ਕੀ
ਕਿੱਥੇ ਆ ਹਾਂ ਬਸ ਹੁਣ ਤੈਨੂੰ ਸਹਾਰਾ ਦੇਤਾ
ਆਰੇ ਇਹਨੂੰ ਤਾਂ ਟਾਇਰ
ਹਾਂ
ਟਾਇਰ ਕੁੱਦੂ ਜਿਹੜੇ ਤਾਂ
ਨਾ ਪੁੱਤ ਟਾਇਰ ਨਿਕਲ ਜੂਗਾ ਬਸ ਟਾਇਰ ਨਿਕਲ ਜਾਣਾ ਵਾਹ ਬਈ ਵਾਹ ਹੂੰ ਹੂੰ
ਤਾਰੇ ਫਿਰ ਨਾਨੀ ਨਾਨੀ ਨੇ ਕਿੰਨੇ ਕਿਹਦੇ ਚ ਬਿਸਕੁਟ ਲੈ ਕੇ ਆਈ ਸੀ ਪੀਪੇ ਚ?
ਪੀ ਪੀ
ਹੈ ਕਿਹੜੇ ਪੀਪੇ ਚ?
ਆਟਾ ਵੱਡੇ ਵਾਲੇ
ਓਕੇ।
ਇਹ ਇਹ ਵਾਲੇ
ਤੇ ਫਿਰ ਮਾਮਾ ਜੀ ਕਿੱਥੇ ਆ ਤੁਹਾਡੇ? ਇੰਨੀ ਮਾਮਾ
ਮਾਮਾ ਆਈ ਬਲੈਕ ਬਲੰਦ
ਬਲੌਗ ਬਣਾਉਂਦਾ ਹੁੰਦਾ? ਕਿਹਦੇ ਬਲੌਗ ਬਣਾਉਂਦਾ ਹੁੰਦਾ?
ਤਾਰੇ ਦੇ
ਤਾਲੇ ਦੇ
ਹੁਣ ਮਾਮਾ ਕਿੱਥੇ ਚਲਿਆ ਗਿਆ? ਲੰਡਨ ਨੂੰ ਛੱਡਿਆ ਨਾ ਮਾਮੇ ਨੂੰ?
ਆਮਾ ਲੱਗਾ ਲਿਆ
ਵੇ ਮੇਰੇ ਮੁੰਡੇ ਨੂੰ ਤਾਂ ਲਿਆਉਣਾ ਤੂੰ ਨਾਲ ਮੇਰੇ ਪੁੱਤ ਨੂੰ ਤੂੰ ਚੱਲੇ ਜਾ ਕੇ ਮੇਰੇ ਮੁੰਡੇ ਨੂੰ ਛੱਡਿਆ ਉੱਥੇ ਤੂੰ ਨਾਲ ਲੈ ਕੇ ਗਿਆ ਸੀ ਨਾਲ ਲੈ ਕੇ ਆਉਂਦਾ ਮੇਰੇ ਮੁੰਡੇ ਨੂੰ
ਫਿਰ ਕੰਮ ਕਰਦਾ ਨਾਨੀ ਨੂੰ ਮਾਮਾ?
ਉਹਨਾਂ ਨੇ ਉਹ ਕੰਮ ਕਰਦਾ ਆ
ਹਾਂ।
ਅੱਛਾ ਵਾਹ ਹੁਣ ਉਹਨੇ ਵਿਆਹ ਕਰਾਉਣਾ
ਹਾਂ ਹਾਂ
ਹਾਂ ਨਾ ਹੁਣ ਮਾਮੇ ਨੇ ਵਿਆਹ ਦੇ ਪੈਸੇ ਬਣਾਉਣੇ ਹਨਾ
ਹਾਂ ਨਹੀਂ ਕਹੀਦਾ ਹੁੰਦਾ ਪੁੱਤ ਹਾਂਜੀ।
ਹਾਂ ਮੈਂ ਜਦੋਂ ਪੱਕਾ ਜਾਮਾ ਪਾਊਗਾ
ਹਾਂ ਕੁੜਤਾ ਪਜਾਮਾ ਤੂੰ ਪਾਵੇਂਗਾ ਮਾਮੇ ਦੇ ਬਾਹਰ ਨੂੰ ਲਾ
ਹਾਂ ਹਾਂ ਮੰਮਾ ਨੇ ਲਾ ਕੇ ਦਿੱਤਾ।
ਨਾ ਤੈਨੂੰ
ਹਾਂ ਹਾਂ ਮੈਂ
ਹਾਂ
ਕਿੱਥੇ ਗਿਆ
ਕਿੱਥੇ ਆ ਆਹ ਪਾਇਆ ਕੀ ਆ
ਇੱਥੇ ਨਹੀਂ ਹੈਗਾ ਪੁੱਤ ਕੁੜਤਾ ਜਾਮਾ।
ਨਹੀਂ ਹੈਗਾ।
ਉਹ ਆਪਾਂ ਸਟਿਚ ਕਰਨਾ ਦੇਤਾ ਭਾਈ ਨੂੰ ਕੱਲ ਨੂੰ ਲੈ ਕੇ ਆਊਗਾ ਨਾਨੀ ਮਾਂ ਨੂੰ ਕਾ ਟੇਲਰ।
ਉੱਤੇ ਲਾ ਕੇ ਆਵਾਂ ਮਾਮੀ
ਹਮ ਫਿਰ ਹੁਣ ਤੇਰਾ ਵੀ ਵਿਆਹ ਕਰ ਦੇਣਾ।
ਤੂੰ ਕਿਹਦੇ ਨਾਲ ਵਿਆਹ ਕਰਾਉਣਾ?
ਮਾਮੀ
ਤੈਂ ਕਿਹਦੇ ਨਾਲ ਕਰਾਉਣਾ?
ਮਾਮੀ ਮਾਮੀ ਦਾ
ਮਾਮੀ ਨਾਲ?
ਅੰਜਲੀ।
ਅਹ ਕਿਹਦੇ ਨਾਲ ਕਰਾਂ? ਅੰਜਲੀ ਨਾਲ?
ਮਾਮੀ ਦਾ
ਮਾਮੀ ਨਾਲ ਤਾਂ ਮਾਮੇ ਦਾ ਕਰਾਂਗੇ ਹੁਣ।
ਮਾਮੀ ਅਰੇ ਖਿਲਨਾ
ਹਾਂ ਤੂੰ ਦੱਸ ਮੈਨੂੰ ਹੁਣ ਵਿਆਹ ਕਿਹਦੇ ਨਾਲ ਕਰਾਉਣਾ?
ਅੰਦਲਨਾ
ਅੰਜਲੀ ਨਾਲ? ਉਹ ਕਮਾਲ ਪੁੱਤ ਉਹ ਤਾਂ ਉਹਨਾਂ ਦਾ ਹੈਗਾ ਇਕਬਾਲ
ਅੰਜਲੀ ਦਾ ਤਾਂ ਗੋਪਾਲ ਹੈਗਾ।
ਆਈ
ਫੇਰ ਉਹ ਤੈਨੂੰ ਬਾਲ ਤੈਨੂੰ ਬਾਲਣ ਦੇ ਦੂਗਾ?
ਹਾਂ
ਅੰਜਲੀ ਨੂੰ ਤੇਰੇ ਕੋਲ ਆਉਣ ਨਹੀਂ ਦੇਣਾ ਉਹਨੇ।
ਆਲੀ ਦਾ
ਹਾਂ ਉਹਨੇ ਕਹਿਣਾ ਤੇਰੇ ਮਾਰੂੰਗਾ ਮੈਂ ਲੱਫੜ ਮੇਰੀ ਬਹੂ ਲਈ ਜਾਣਾ ਤੂੰ। ਫੇਰ ਉਹ ਕੁੱਟੂਗਾ ਤੈਨੂੰ। ਕੋਈ ਹੋਰ ਕੁੜੀ ਭਾਲ ਲਾ।
ਨਾਨੀ ਮਾਂ ਕਹਿੰਦੀ ਐਮਬੀਡੀ ਮਾਲ ਜਾਣਾ ਤੂੰ ਘੁੰਮਣ ਵਾਸਤੇ?
ਆਪਣਾ ਵਾਲੇ ਦਾ
ਉੱਠ ਕੇ ਬੈਠ।
ਨਾ ਕੋਈ ਹੋਰ ਕੁੜੀ ਦੇਖ ਲਾ।
ਨਾਨੀ ਕਹਿੰਦੀ ਤੇਰੇ ਵਾਸਤੇ ਮੈਂ ਕੁੜੀ ਦੇਖੀ ਆ ਕੋਈ।
ਐਡੀ ਕਾਡੀ ਕੱਡੀ ਕਵੇ ਐਡੀ ਆ ਬਸ ਦੇਖ ਇੱਧਰ ਐਡੀ ਆ ਕੁੜੀ ਉਹ।
ਇੰਦੀ
ਹਾਂ ਤੇਰੇ ਜਿੱਡੀ ਤਾਂ ਹੈਗੀ ਆ।
ਹਾਂ ਮੇਰੀ ਤਾਂ ਇੰਦੀ ਆ।
ਹਾਂ
ਨਾਨੀ ਜੀ ਨੂੰ ਪੁੱਛ ਕੀ ਕਰਦੀ ਆ ਉਹ
ਉਹ ਪੜ੍ਹਦੀ ਆ ਊੜਾ ਆੜਾ ਊੜਾ ਆੜਾ ਪੜ੍ਹਦੀ ਆ ਹਜੇ ਉਹ ਤਾਂ।
ਤੇ ਰੋਟੀ ਪਾ ਕੇ ਦੋਗੇ ਮੇਰੀ ਮੰਮਾ ਨੂੰ?
ਉਹ ਤਾਂ ਪੜ੍ਹਨ ਜਾਂਦੀ ਸਕੂਲੇ।
ਹਾਂ
ਆ ਮੈਂ ਵੀ ਉੜਾ ਉੜਾ ਉੜਾ
ਹਾਂ ਤੂੰ ਵੀ ਪੜ੍ਹਦਾ ਉਹ ਵੀ ਪੜ੍ਹਦੀ ਆ।
ਆ
ਤੇ ਮੇਰੀ ਮੰਮਾ ਰੋਟੀ ਦਊਗੀ
ਉਹ ਵੀ ਕਹਿੰਦੀ ਮੈਂ ਵੀ ਪੜ੍ਹ ਲਾਂ।
ਆ ਬਾਬੇ ਬਾਬੇ
ਆਹੋ
ਤੇ ਨਾਨੀ ਮਾਂ ਰੋਟੀ ਦਊਗੀ ਮੰਮਾ ਨੂੰ?
ਹਾਂ
ਰੋਟੀ ਦੇਊਗੀ ਤੇ ਇਹਦੇ ਉੱਤੇ ਨਾਨੀ ਨੂੰ ਬਹਾ ਕੇ ਲੈ ਚੱਲ।
ਰੋਟੀ ਦਊਗੀ।
ਝੂਟਾ ਦੇ ਦੇ ਨਾਨੀ ਨੇ ਇੱਕ।
ਮੰਮੀ
ਹਾਂ।
ਤੂੰ ਬੈਠ ਦੀ ਤੂੰ ਬੈਠ ਗਈ ਇੱਥੇ।
ਹਾਂ। ਹਾਂ।
ਮੈਂ ਬੈਠੋ ਤੇ ਦਰਾਗ ਕਰ।
ਇੱਧਰਲੇ ਪਾਸੇ?
ਹਾਂ।
ਅੱਛਾ ਇੱਥੇ ਇੱਥੇ ਕਿਹਨੂੰ ਭਾਲ ਗਏ? ਇੱਥੇ ਅਮਨੇ ਨੂੰ ਕਿ ਮਾਮੀ ਨੂੰ?
ਮਾਪੀ ਨੂੰ ਅੱਗ ਤੇ।
ਵਾਹ ਮਾਮੀ ਨੂੰ ਇੱਥੇ ਭਾਲ ਗਿਆ ਨਾ।
ਹਾਂ ਜਾ
ਹਾਂ ਫਿਰ ਮਾਮੀ ਮਾਮੀ ਗੇਰ ਪਾਊਗੀ?
ਹਾਂ।
ਹੈਂ? ਕਿਵੇਂ ਪਾਊਗੀ ਫਿਰ ਉਹ?
ਮੰਮੀ ਆ ਕਿ ਹੁਣ ਮੇਰੀ ਗੱਡੀ ਟੁੱਟਣ ਵਾਲੀ ਆ।
ਸੁਣ ਲੈ ਪੁੱਤ ਗਈ ਆ ਲੈ ਲੈ
ਕਿੱਥੋਂ ਟੁੱਟਣ ਵਾਲੀ ਗੱਡੀ? ਤੋੜੀ ਤਾਂ ਜਾਨਾ ਯਾਰ ਤੂੰ।
ਹਾਂ
ਆਪ ਹੀ ਤੋੜ ਦਿੰਦਾ ਇਹ ਨਹੀਂ ਕਿਰਕ ਕਰਦਾ ਇਹ ਤਾਂ ਬਾਹਰ ਮਾਰਦਾ ਲਿਆ ਕੇ ਬੱਸ ਨੂੰ ਦੂਰੋਂ ਹੀ। ਮੈਂ ਬਿੱਲੇ ਸੱਚ ਕਹਿ ਰੱਖਿਆ ਕਿਹਦੇ ਰੱਖਿਆ ਉਹ?
ਬਿੱਲ
ਮਿਲਿਆ
ਹੂੰ ਬਿੱਲੇ ਕਿਹਦੇ ਰੱਖੇ ਆ? ਮਾਮਾ ਕਹਿੰਦਾ ਪਿੰਜਰਾ ਬਣਾਇਆ ਸੀ।
ਮੈਂ ਪਿੰਡਾਂ ਦਾ ਤਾਂ ਟੁੱਟ ਗਿਆ।
ਹਾਂ ਫਿਰ ਉਹ ਕਿੱਥੇ ਰਹਿੰਦੇ ਆ ਹੁਣ? ਨਾ। ਕਿੱਥੇ ਰਹਿੰਦੇ ਆ ਉਹ?
ਇਹ ਕਿੱਥੇ ਜਾਂਦੇ ਨੇ?
ਕਿੱਥੇ ਰਹਿੰਦੇ ਆ ਉਹ ਕਿਹੜੇ ਘਰੇ?
ਉਹ ਆਪਣੇ ਘਰ। ਚਾਚੇ ਦੇ ਘਰੇ।
ਚਾਚੇ ਦੇ?
ਹਾਂ।
ਹੈਲੋ।
ਤੈਂ ਤੈਂ ਮਾਰਿਆ ਕਿ ਉਹਨੇ ਮਾਰਿਆ?
ਇਹ- ਇਹਨੇ ਮਾਰਿਆ ਉਹਦੇ।
ਹੈਲੋ।
ਤਾਰੇ ਤੈਨੂੰ ਕਿਹਾ ਸੀ ਉਹ ਵੱਡਾ ਵੀਰ ਹੈ ਹੈ ਤੂੰ ਉਹਨੂੰ ਪਿਆਰ ਕਰਨਾ ਹੈ। ਤੁਸੀਂ ਦੋ ਵੀਰ ਹੋ ਪਤਾ ਲੱਗ ਗਿਆ ਨਾ ਫਿਰ ਜੇ ਤੂੰ ਥੱਪੜਾਂ ਦੀ ਗੱਲ ਕਰਦਾ ਹੈ, ਫਿਰ ਨੋ ਗੁੱਡ ਹੈ ਪੁੱਤ
ਹਾਂ ਇਹ ਬੇਬੇ ਉਹਨੂੰ ਝੰਬ ਦਿੰਦਾ ਵਿਚਾਰੇ ਨੂੰ ਫੜ ਕੇ।
ਤੁਸੀਂ ਦੋ ਵੀਰ ਹੋ।
ਤੇ ਬੇਬੇ ਨਹੀਂ ਮਾਰਦਾ ਠੀਕ ਹੈ ਕਿ ਬੇਬੇ ਜੀ ਮੈਂ ਨਹੀਂ ਮਾਰੂੰਗਾ। ਕਿਉਂਕਿ ਬੇਬੇ ਜੀ ਨਹੀਂ ਮਾਰਦਾ।
ਪੁੱਤਰ ਨਹੀਂ ਮਾਰਨਾ ਵੀਰ ਨੂੰ। ਵੀਰ ਨੂੰ ਹੱਗ ਕਰਨਾ ਪਿਆਰ ਕਰਨਾ। ਉਹਨੂੰ ਜਿਹੜੀ ਵੀ ਚੀਜ਼ ਤੂੰ ਖਾਵੇ ਉਹਨੂੰ ਨਾਲ ਖਵਾਉਣੀ ਹੈ ਦੋਏ ਭਰਾਵਾਂ।
ਇਹ ਕੁੰਡੀ। ਮਾਮੇ ਨੂੰ ਹੈਲੋ ਤਾਂ ਕਰਦੇ। ਮਾਮੇ ਨੂੰ ਹੈਲੋ ਤਾਂ ਕਰਦੇ।
ਹੈਲੋ ਕਰਦੇ ਮਾਮੇ ਨੂੰ। ਤੂੰ ਕਹ ਹੈਲੋ ਮਾਮਾ ਕੀ ਕਰਦੇ ਆ?
ਕਰਦੇ ਹੈਲੋ ਮਾਮੇ ਨੂੰ।
ਕਹਿ ਦੇ
ਓਏ।
ਇਹ ਲੋੜ ਤੇ
ਓਏ ਆ ਗੱਡੀ ਤੇਰੀ ਆ ਕਿ ਮੰਨੇ ਦੀ ਆ ਇਹ?
ਹਾਂ
ਆ ਗੱਡੀ ਕਿਹਦੀ ਆ? ਤੇਰੀ ਆ ਕਿ ਮੰਨੇ ਦੀ?
ਮੇਰੀ।
ਤੇਰੀ ਨਹੀਂ ਹੈਗੀ ਇਹ। ਇਹਦਾ ਮੰਨਾ ਕਹਿੰਦਾ ਮੇਰੀ ਆ।
ਮੰਨਾ ਕਹਿੰਦਾ ਮੇਰੀ ਆ ਮੰਨਾ ਕਹਿੰਦਾ ਮੇਰੀ ਆ।
ਆ ਦੇਖੀ ਤਾਂ
ਵੇ ਮੰਨਾ ਕਹਿੰਦਾ ਮੇਰੀ ਆ। ਲੈ ਲਾ। ਮੰਨਾ ਕਹਿੰਦਾ ਮੇਰੀ ਆ।
ਮੰਮੀ ਵੀ ਆ।
ਹਾਂ ਮੰਨੇ ਨੂੰ ਨਹੀਂ ਆਪਾਂ ਦੇਣੀ।
ਪਾਪਾ ਨੇ ਲੈ ਲਈ।
ਨਾ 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 ਮੰਨੇ ਨੂੰ ਨੀ ਦੇਣੀ ਗੀ ਆਪਾਂ।
ਉਹ ਤੇਰਾ ਤਾਰੇ ਬਰਥਡੇ ਵੀ ਆਉਣ ਵਾਲਾ ਵਾ ਹਨਾ?
ਹਾਂ
ਬਰਥਡੇ ਕਿੱਦਣ ਆ ਤੇਰਾ
ਤੇਰਾ ਬਰਥਡੇ ਵੀ ਆਉਣ ਵਾਲਾ।
ਹਾਂ।
ਤੇਰਾ ਬਰਥਡੇ ਕਦੋਂ?
ਦੋ ਵਿੱਚ
ਦੋ ਵੀ ਕਾ ਦੋ ਹੀ ਰਹਿ ਗਈਆਂ।
ਦੋ ਹੀ ਲੱਗ ਗਈ ਹਾਂ
ਦੋ ਹੀ ਵੀ ਕਰ ਰਹਿ ਹਾਂ ਫੇਰ ਬਰਥਡੇ ਮਨਾਉਣਾ?
ਹਾਂ।
ਕਿੱਥੇ ਮਨਾਵਾਂਗੇ ਆਪਾਂ? ਝੋਲੀ?
ਨਹੀਂ ਉੱਤੇ ਤਾਰਾ ਉੱਤੇ ਆਪਣੇ ਉੱਤੇ ਰਾਜੇ ਢਾਬੇ ਤੇ।
ਹਾਂ ਰਾਜੇ ਦਾ ਢਾਬੇ ਤੇ ਮਨਾਉਣਾ? ਆਪਾਂ ਹੈਪੀ ਬਰਥਡੇ। ਝੋਲੀ
ਤੂੰ ਕਹ ਤੂੰ ਕਹ ਨਾਨੇ ਸੀ ਕੱਲ ਵੀ ਜਾ ਕੇ ਆਏ ਸੀਗੇ ਉੱਥੇ ਦੱਸ ਨਾਨੀ ਨੂੰ।
ਹਾਂ
ਆਪਾਂ ਕੱਲ ਵੀ ਜਾ ਕੇ ਆਏ ਸੀ ਰਾਜੇ ਢਾਬੇ ਤੇ।
ਕੀ ਲੈਣ ਗਏ ਸੀ ਕੱਲ? ਬੋਲਦਾ ਨਹੀਂ ਕੀ ਲੈਣ ਗਏ ਸੀ? ਮੈਨੂੰ ਲੈ ਕੇ ਨਹੀਂ ਜਾਂਦਾ ਤੂੰ।
ਗੁਲਾਬ ਜਾਮੁਨ।
ਗੁਲਾਬ ਜਾਮਣ ਮੈਨੂੰ ਤਾਂ ਲੈ ਕੇ ਨਹੀਂ ਜਾਂਦਾ ਨਾਲ ਤੂੰ ਫਿਰ। ਮੈਨੂੰ ਵੀ ਲੈ ਜਾ ਕਰ।
ਦੱਸ ਨਾਨੀ ਨੂੰ ਗੁਲਾਬ ਜਾਮਣ ਖਾਈ ਸੀਗੀ ਤੂੰ।
ਹੈਂ?
ਆ ਕੀ ਹੋ ਗਿਆ ਮੈਂ
ਦੱਸ, ਗੁਲਾਬ ਜਾਮਣ ਸਵਾਦ ਸੀ?
ਹੂੰ ਸਵਾਦ ਸੀ ਮਿੱਠੀਆਂ ਸੀ?
ਨਾ ਹਾਂ
ਮੈਨੂੰ ਤਾਂ ਚੰਗੀਆਂ ਲੱਗਦੀਆਂ ਰਾਜੇ ਦੇ ਢਾਬੇ ਦੀਆਂ ਗੁਲਾਬ ਜਾਮਣ।
ਹਾਂ।
ਹੈਂ?
ਹਾਂ।
ਤੂੰ ਕਾਹ ਖਾਧੀਆਂ ਸੀ ਫਿਰ? ਤੂੰ ਕਿੰਨੀਆਂ ਖਾਧੀਆਂ ਸੀ?
ਇਹਨੂੰ ਦੱਸ ਪਹਿਲਾਂ ਇਹਨੂੰ।
ਹੈਂ?
ਇਹ ਤਾਂ ਕਹਿੰਦਾ ਮੈਂ ਖਾਧੀ ਨਹੀਂ ਕਹਿੰਦਾ ਮੇਰਾ ਘਰ ਦੁਖਦਾ ਸੀ ਤੇਰਾ ਤਾਂ ਨਹੀਂ ਘਰ ਦੁਖਦਾ ਸੀ
ਮੇਰਾ ਵੀ ਦੁਖਦਾ ਸੀਗਾ ਹਾਂ
ਤੇਰਾ ਵੀ ਦੁਖਦਾ ਸੀ ਤੂੰ ਕਹਿ ਖਾ ਲਈਆਂ ਫਿਰ ਦੋ ਕੇ ਲਾਉਂਦਾ ਮੈਂ ਕਿਤਨ ਹਾਂ
ਆ ਆ ਦੋ ਦੋ ਪੰਜ ਪੰਜ
ਹਾਂ ਕਿੰਨੇ ਬਣ ਗਏ ਆ ਕਿੰਨੀਆਂ ਆ ਕਿੰਨੇ
ਦੋ ਦੋ ਪੰਜ
ਹੂੰ ਗਹਿਣਾ
ਦੋ ਗੇੜਾ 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 ਹਾਂ
ਆ ਗਹਿਣਾ ਗਹਿਣ ਕਿੰਨੀਆਂ ਉਂਗਲਾਂ
ਟੂ
ਹਾਂ ਹੂੰ
ਬਾਏ
ਆਏ ਮੈਂ ਡਰਦੇ ਮਾਣਾ ਤੋੜਤੀ ਸੀ ਉਂਗਲ ਮਾਮੀ ਦੀ ਤੇ ਰੋਟੀ ਕੌਣ ਪਕਾਉਂਦਾ
ਮੰਮੀ
ਮਾਮੀ ਪਕਾਉਂਦੀ ਨਹੀਂ ਮੈਂ ਇੱਥੇ ਹੀ ਹਾਂ ਹਜੇ।
ਆ ਕੀ ਕਰਦਾ ਤਾਰੇ? ਹੈ?
ਇਹਦੇ ਵਿੱਚ
ਆ ਕੀ ਕਰਦਾ ਤੂੰ ਟੁੱਟ ਜਾਣੀ ਆ ਇਹ।
ਆ ਮੈਂ ਕਰਨਾ ਇੱਕ ਕਰ ਦੇਣਾ।
ਇੱਥੇ ਗੇਟ 'ਚ ਵੱਜਣੀ ਆ।